ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਲਾਗੇ ਪਿੰਡ ਚੰਨਣਵਾਲ, ਦੂਸਰੀ ਸਾਈਡ ਟੱਲੇਵਾਲ ਪੈ ਜਾਂਦਾ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵੈਹੜ ਦੇਖ ਰਹੇ ਹੋ ਜੀ ਦੋਸਤੋ, ਇਹ ਤਾਜੀ ਵੈਹੜੀ ਹੈਗੀ, 7ਵੇਂ ਮਹੀਨੇ ਸੂਪੀ। ਪ੍ਰੋਪਰ 9 ਮਹੀਨੇ ਤੇ ਪਸ਼ੂ ਸੂੰਦਾ ਹੁੰਦਾ, ਇਹ ਟਾਈਮ ਤੋਂ 2 ਮਹੀਨੇ ਪਹਿਲਾਂ ਸੂ ਚੁੱਕੀ, ਸੂਪੀ ਸੀਗੀ। ਇਹਦੇ ਜੋ ਇਹਨੇ ਬੱਚਾ ਦਿੱਤਾ ਸੀ, ਉਹ ਨਾਲ ਦੇ ਨਾਲ ਉਹਦੀ ਡੈਥ ਹੋ ਗਈ ਸੀ, ਬੱਸੀ ਦਿੱਤੀ ਸੀ ਇਹਨੇ। ਇਸ ਟਾਈਮ ਇਹਦੇ ਥੱਲੇ 7 ਲੀਟਰ ਦੁੱਧ ਹੈਗਾ। ਆਪ ਜਿੰਨਾ ਇਹਦਾ ਟਾਈਮ ਪਿਆ, ਟਾਈਮ ਦੇ ਵਿੱਚ ਤਕਰੀਬਨ 35 ਤੋਂ 40 ਦਿਨ ਰਹਿੰਦੇ ਆ, ਡੇਢ ਕੁ ਮਹੀਨਾ ਰਹਿੰਦਾ ਹੈਗਾ। ਪ੍ਰੋਪਰ ਤੇ ਆ ਗਿਆ ਉਹਦਾ ਟਾਈਮ ਤੇ ਦੁੱਧ ਇਹ ਪੂਰਾ ਕੱਢਣ ਲੱਗ ਜੂਗੀ। ਵੀ ਦੁੱਧ ਜਿੰਨਾ ਇਹਨੇ ਪਹਿਲਾਂ ਦੇਣਾ ਸੀ, ਓਨਾ ਤਾਂ ਨਹੀਂ ਪੀਕ ਲੈਵਲ ਵਾਲਾ ਦਿੰਦੀ, 10 ਤੋਂ 12 ਕੁ ਲੀਟਰ ਦੁੱਧ ਦੇਈ ਜਾਊਗੀ ਟਾਈਮ ਤੇ ਆਪਦੇ ਤੇ। ਇਸ ਟਾਈਮ ਇਹ ਥੱਲੇ 7 ਲੀਟਰ ਦੁੱਧ ਆ, ਡੇਲੀ ਦੁੱਧ ਨੂੰ ਇਹ ਵੱਧਦੀ ਆ। ਥਣਾਂ ਦਾ ਸਾਈਜ਼ ਨੂੰ ਮੈਂ ਨੇੜ ਤੋਂ ਦਿਖਾ ਦਿੰਦਾ, ਸੋਹਣੇ ਥਣ ਲੱਗੇ ਦੇ ਆ। ਚਵਾਈ ਚਬੂਈ ਚ ਸੀਲ ਸਲਾਗਾ ਪੂਰੀ, ਬੰਦ ਜੇ ਲੇਵੇ ਦੀ ਹੈਗੀ। ਲੇਵਾ ਤੁਹਾਨੂੰ ਮੈਂ ਦਿਖਾ ਚੁੱਕਿਆ ਗਾ, ਬਾਕੀ ਬੈਕ ਸਾਈਡ ਤੋਂ ਲੇਵਾ ਦਿਖਾ ਦਿੰਦੇ ਆਪਾਂ, ਥਣ ਦੂਜੀ ਸਾਈਡ ਤੋਂ ਵੀ ਦਿਖਾ ਦਈਏ। ਚਵਾਈ ਚ ਪੂਰੀ ਸੀਲ ਸਲਾਗਾ, ਮੂੰਹੋਂ ਇਹ ਦੋ ਦੋਂਦੀ ਆ, ਸੌਰੀ, ਚੌਗੀ ਆ ਮੂੰਹੋਂ, ਮੂੰਹੋਂ ਇਹ ਚੌਗੀ ਆ, ਪੂਰੀ ਸੀਲ ਸਲਾਗਾ ਗੀ। ਬੈਕ ਸਾਈਡ ਤੋਂ ਮੈਂ ਲੇਵਾ ਦਿਖਾ ਦਿੰਦਾ ਤੁਹਾਡਾ। ਚਵਾਈ ਚ ਤਕਰੀਬਨ 2 ਘੰਟੇ ਰਹਿੰਦੇ ਹਜੇ, 2 ਕੁ ਘੰਟੇ ਤੱਕ ਚਵਾਈ ਦਾ ਟਾਈਮ ਪੂਰਾ ਵਧੀਆ ਲੇਵਾ ਬਣਾ ਲੈਂਦੀ ਆ, ਜਦੋਂ ਆਪਦੇ ਟਾਈਮ ਤੇ ਦੁੱਧ ਦੇ ਟਾਈਮ ਜਦੋਂ ਚੋਣ ਦਾ ਹੋ ਜੇ। ਪੂਰੀ ਸਨੱਖ ਪੁਣੇ ਚ ਸੀਲ ਵੈਹੜ ਹੈਗੀ। ਜਦੋਂ ਆਪਦੇ ਟਾਈਮ ਤੇ ਆ ਗਈ ਤਾਂ 10 ਤੋਂ 12 ਕੁ ਲੀਟਰ ਦੁੱਧ ਦੇ ਦੂਗੀ। ਮੁੱਲ ਸਿਰਫ 17,000 ਰੁਪਈਆ, ਮਾਣ ਤਾਣ ਹੀ ਹੋਊਗਾ। ਕੋਈ ਕਹੂਗਾ ਮੇਰਾ ਭਰਾ ਵੀ 10 ਦੀ ਮਿਲ ਜੂ, 12 ਦੀ ਮਿਲ ਜੂ, ਉਹ ਨਾ ਕਾਲ ਕਰੇ। 17,000 ਰੁਪਈਆ ਦਾ ਰੇਟ ਆ ਸਿਰਫ। ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂ, ਛੋੜ ਛੱਪਾ। ਪੂਰੀ ਸੁਨੱਖੀ ਵਹਿੜ ਹੈਗੀ, ਮੂੰਹੋਂ ਚੌਗੀ ਆ। ਕਿਸੇ ਨੂੰ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।